ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਦੋਸਤੋ, ਆਪਾਂ ਬੈਠੇ ਆਂ ਬੱਸ ਦੇ ਵਿੱਚ। ਬੱਸ ਕਿਹੜੀ ਆ ਮਿੱਤਰੋ? ਇਹ ਚੰਡੀਗੜ੍ਹ ਵਾਲੀ ਆ ਸਿਟੀ ਬੱਸ। ਤੁਸੀਂ ਦੇਖ ਸਕਦੇ ਹੋ ਪਿੱਛੇ ਬਾਬੇ ਹੋਰੀਂ ਚੜ੍ਹ ਗਏ ਨੇ। ਚਲੋ ਮੈਂ ਤੁਹਾਨੂੰ ਅੱਗੇ ਤੋਂ ਦਿਖਾਣਾ। ਇੱਕ ਆਹ ਬਾਬਾ ਚੜ੍ਹ ਗਿਆ ਪੀਲੀ ਪੱਗ ਵਾਲਾ ਤੇ ਆਪਾਂ ਬੈਠੇ ਆਂ ਤੇ ਉਹ ਦੇਖੋ ਸਾਹਮਣੇ ਤੋਂ ਉਹ ਉੱਥੇ ਬੈਠਿਆ ਡਰਾਈਵਰ। ਤੇ ਮਿੱਤਰੋ, ਆਪਾਂ ਬੈਠੇ ਆਂਗੇ ਬੱਸ ਦੇ ਵਿੱਚ ਤੇ ਇਹ ਆ 43 ਸੈਕਟਰ ਚੰਡੀਗੜ੍ਹ ਦਾ। ਚੰਡੀਗੜ੍ਹ ਆਪਾਂ ਆਏ ਹੋਏ ਆਂਗੇ। ਸੋ ਆਪਾਂ ਦੇਖ ਸਕਦੇ ਹੋ ਤੁਸੀਂ ਸ਼ੀਸ਼ੇ ਵਿੱਚ ਦੀ, ਮੈਂ ਤੁਹਾਨੂੰ ਦਿਖਾਣਾ ਮਿੱਤਰੋ, ਸ਼ੀਸ਼ੇ ਵਿੱਚ ਦੀ ਦੇਖ ਸਕਦੇ ਹੋ ਤੁਸੀਂ, ਇਹ ਆ ਬੱਸ ਸਟੈਂਡ 43 ਸੈਕਟਰ ਕਹਿੰਦੇ ਨੇ ਜਿਹੜੇ ਨੂੰ, ਬੱਸ ਸਟੈਂਡ ਚੰਡੀਗੜ੍ਹ ਦਾ। ਇਹ ਚੰਡੀਗੜ੍ਹ ਦਾ ਉਹ ਹੈਗਾ ਬੱਸ ਅੱਡਾ। ਚਲੋ ਮਿੱਤਰੋ, ਸ਼ੀਸ਼ੇ ਵਿੱਚ ਦੀ ਤਾਂ ਦਿਖਦਾ ਨਹੀਂ ਹੈਗਾ, ਆਪਾਂ ਥੱਲੇ ਚੱਲਦੇ ਹਾਂ। ਥੱਲੇ ਜਾ ਕੇ ਤੁਹਾਨੂੰ ਦਿਖਾਣਾ ਮੈਂ ਬੱਸ ਅੱਡਾ। ਆਹ ਮਿੱਤਰੋ ਦੇਖੋ ਜੀ, ਆਹ ਬੱਸਾਂ ਨੇਗੀਆਂ ਹਰੀਆਂ ਜੀ, ਹਨਾ। ਇਹ ਜਿਹੜੀਆਂ ਬੱਸਾਂ ਨੇ, ਇਹ ਇਲੈਕਟ੍ਰੋਨਿਕ ਬੱਸਾਂ ਨੇਗੀਆਂ। ਇਹ ਚਾਰਜ ਚੂਰਜ ਹੁੰਦੀਆਂ ਨੇ ਮੈਨੂੰ ਲੱਗਦਾ, ਜਾਂ ਬੈਟਰੀ ਬੂਟਰੀ ਵਾਲੀਆਂ ਨੇ, ਕੋਈ ਸਿਸਟਮ ਹੈ ਇਹ ਬੱਸਾਂ ਦਾ। ਆਹ ਸਾਰੀਆਂ ਹਰੀਆਂ ਹਰੀਆਂ ਬੱਸਾਂ ਨੇ ਮਿੱਤਰੋ। ਜੇਕਰ ਤੁਸੀਂ ਨੇ ਚੰਡੀਗੜ੍ਹ ਮੰਨ ਲਓ ਆਏ ਹੋ ਹਨਾ, ਜੇਕਰ ਤੁਸੀਂ ਨੇ ਘੁੰਮਣਾ ਤਾਂ ਇਹਨਾਂ ਬੱਸਾਂ ਦਾ ਪਾਸ ਬਣਦਾ, 25-30 ਰੁਪਇਆਂ ਦਾ ਪਾਸ ਬਣਦਾ। ਤੁਹਾਡੀਆਂ ਜਿਹੜਾ ਕਿਰਾਇਆ ਹੁੰਦਾ ਉਹ ਬਚ ਜਾਂਦਾ। ਲਿਖਿਆ ਹੋਇਆ ਦੇਖੋ, ਇਲੈਕਟ੍ਰੋਨਿਕਸ ਬੱਸ ਲਿਖਿਆ ਹੋਇਆ ਨਾ। ਸੋ ਦੋਸਤੋ, ਤੁਸੀਂ ਪਾਸ ਬਣਾ ਕੇ ਵੀ ਇੱਥੇ ਘੁੰਮ ਸਕਦੇ ਹੋਗੇ, ਵਧੀਆ ਸਸਤੇ 'ਚ ਪੈ ਜੂਗਾ ਤੁਹਾਨੂੰ ਕੰਮ ਹਨਾ। ਨਹੀਂ ਤਾਂ ਨਵੇਂ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਯਾਰ ਆਪਾਂ ਨੇ ਚੰਡੀਗੜ੍ਹ ਦੇ ਵਿੱਚ ਘੁੰਮਣਾ ਤੇ ਪੈਸੇ ਬਹੁਤ ਜ਼ਿਆਦਾ ਖਰਚ ਹੋ ਜਾਂਦੇ ਨੇਗੇ। ਆਟੋ ਵਾਲੇ ਤੁਹਾਨੂੰ ਪਤਾ ਹੀ ਆ ਹਨਾ ਵੀ ਕਿੰਨਾ ਪੈਸਾ ਲੈ ਲੈਂਦੇ ਨੇ, ਵੱਢ ਕੇ ਧਰ ਦਿੰਦੇ ਨੇ ਬੰਦੇ ਨੂੰ। ਮਾੜੀ ਜਿਹੀ ਦੂਰ ਜਾਣਾ ਹੋਵੇ ਤਾਂ 200-300 ਰੁਪਇਆ ਲੈ ਲੈਂਦੇ ਨੇ। ਆਹ ਦੋਸਤੋ, ਤੁਸੀਂ ਦੇਖ ਸਕਦੇ ਹੋ ਅਸ਼ੋਕ ਲੇਲੈਂਡ ਕੰਪਨੀ ਦੀਆਂ ਬੱਸਾਂ ਨੇਗੀਆਂ, ਹਰੀਆਂ ਬੱਸਾਂ ਨੇ ਮਿੱਤਰੋ, ਹਰੀਆਂ ਲਾਲ ਬੱਸਾਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਤੁਸੀਂ ਨੇ ਚੜ੍ਹਨਾ ਗਾ। ਸੋ ਆਟੋ ਊਟੋ ਵਾਲਿਆਂ ਨੂੰ ਜ਼ਿਆਦਾ ਤਵੱਜੋ ਦੇਣ ਦੀ ਲੋੜ ਨਹੀਂ ਹੈਗੀ, ਤੁਸੀਂ ਇਹ 'ਤੇ ਚੜ੍ਹ ਜਿਓ ਬੱਸ 'ਤੇ, ਜਿੱਥੇ ਵੀ ਜਾਣਾ ਮੰਨ ਲਓ ਇਹਨਾਂ ਨੂੰ ਕਹਿ ਦੇਣਾ ਵੀ ਬਾਈ ਜੀ ਮੈਨੇ ਇੱਥੇ ਜਾਣਾ, ਉੱਥੇ ਜਾਣਾ। ਸੋ ਇਹ ਚੱਲਦੀਆਂ ਨੇ ਚੰਡੀਗੜ੍ਹ ਸ਼ਹਿਰ ਦੇ ਵਿੱਚ, ਇਹਨਾਂ ਨੂੰ ਸਿਟੀ ਬੱਸਾਂ ਕਿਹਾ ਜਾਂਦਾ ਮਿੱਤਰੋ। ਬਾਕੀ ਤਾਂ ਮੈਂ ਇਹੀ ਕਹਿਣਾ ਵੀ ਤੁਸੀਂ ਇਹਨਾਂ 'ਤੇ ਚੜ੍ਹੋ। ਸੋ ਮੈਂ ਤਾਂ ਫਿਲਹਾਲ ਤਾਂ ਬੱਸ ਅੱਡੇ ਦਾ ਹੀ ਤੁਹਾਨੂੰ ਵਿਊ ਦਿਖਾਊਂਗਾ, ਕਿਉਂਕਿ ਮੈਂ ਬੱਸ ਅੱਡੇ ਦੇ ਵਿੱਚੋਂ ਹੀ ਵੀਡੀਓ ਬਣਾ ਰਿਹਾ ਗਾ। ਸੋ ਪਹਿਲਾਂ ਬਾਕੀ ਆਪਾਂ ਹੋਰ ਕਿਧਰੋਂ ਵੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਮਿੱਤਰੋ, ਮੈਂ ਤੁਹਾਨੂੰ ਖਾਸ ਹੋਰ ਗੱਲ ਦੱਸਦਾ ਵੀ ਇੱਥੇ ਜਿਹੜਾ wifi ਆ ਮਿੱਤਰੋ, ਬਿਲਕੁਲ ਫ੍ਰੀ ਆ। ਸੋ ਚੰਡੀਗੜ੍ਹ ਦੇ ਬੱਸ ਅੱਡੇ ਦੇ ਵਿੱਚ ਜਿਹੜਾ wifi ਆ ਤੁਸੀਂ ਯੂਜ਼ ਕਰ ਸਕਦੇ ਹੋਗੇ। ਤੇ ਮੈਨੂੰ ਵੀ ਬਾਅਦ ਚ ਪਤਾ ਲੱਗਿਆ ਤੇ ਮੈਂ ਸੋ wifi ਆਟੋਮੈਟਿਕ ਮੇਰਾ ਉਹ ਸੀਗਾ, ਔਨ ਸੀਗਾ। ਜਦੋਂ ਮੈਂ YouTube ਖੋਲ੍ਹ ਕੇ ਦੇਖਿਆ ਤੇ ਡਾਟਾ ਆਫ ਸੀਗਾ, ਚੱਲ ਪਿਆ। ਹਾਂ ਲੈ ਵੀ ਮਿੱਤਰੋ, ਬਣ ਗਿਆ ਕੰਮ। ਸੋ ਮਿੱਤਰੋ, ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਵਾਰੀ ਫੇਰ ਵੀ ਇੱਥੇ wifi ਬਿਲਕੁਲ ਫ੍ਰੀ ਆ ਮਿੱਤਰੋ। ਚੰਡੀਗੜ੍ਹ ਲਿਖਿਆ ਹੋਇਆ ਦੇਖ ਸਕਦੇ ਹੋ ਤੁਸੀਂ ਬੱਸਾਂ ਦੇ ਉੱਪਰ, ਇਲੈਕਟ੍ਰੀਕਲਸ ਬੱਸ CTU, Chandigarh transport company ਬੱਸਾਂ ਵਾਲੀ ਆ ਇਹ ਮਿੱਤਰੋ। ਆਹ ਬੱਸਾਂ ਨੇ, ਆਹ ਦੇਖੋ ਜੀ ਬੈਠੇ ਨੇਗੇ ਲੋਕ, ਸਾਰੇ ਤਰ੍ਹਾਂ ਦੇ ਲੋਕ ਆਉਂਦੇ ਨੇ, ਹਿਮਾਚਲ ਦੇ ਵੀ ਲੋਕ ਨੇ ਹਨਾ, ਕਿਉਂਕਿ ਹਿਮਾਚਲ ਵੀ ਨੇੜੇ ਹੀ ਆ, ਇੱਥੋਂ ਜ਼ਿਆਦਾ ਦੂਰ ਨਹੀਂ ਹੈਗੇ ਮਿੱਤਰੋ।
ਇੱਧਰੋਂ ਮੈਂ ਫੇਰ ਆਇਆ ਸੀ, ਥੋੜ੍ਹਾ ਜਿਹਾ ਤੁਹਾਨੂੰ ਹੋਰ ਦਿਖਾ ਦਾਂ ਅੱਡੇ ਤੋਂ, ਹਨਾ। ਇੱਧਰ ਦੇਖ ਸਕਦੇ ਹੋ ਤੁਸੀਂ, ਘੁੰਮ ਰਹੇ ਨੇ ਲੋਕ ਵੀ, ਯਾਤਰੀ ਨੇ, ਹਨਾ। ਉਹ ਪਰਲੀ ਸਾਈਡ ਤੇ ਵੀ ਬੱਸ ਅੱਡਾ ਬਹੁਤ ਵੱਡਾ ਹੈਗਾ ਮਿੱਤਰੋ ਇਹ। ਆਹ ਦੇਖੋ ਜੀ, ਪਾਣੀ ਦਾ ਵੀ ਤੁਹਾਡੇ ਵਾਸਤੇ ਪ੍ਰਬੰਧ ਹੈਗਾ, ਠੰਡਾ ਪਾਣੀ ਪੀ ਸਕਦੇ ਹਾਂ ਆਪਾਂ। ਪੀ ਰਹੇ ਹਾਂਗੇ ਠੰਡਾ ਪਾਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਬਾਬਾ ਜੀ। ਗਰਮੀ ਦੇ ਚੱਲਦੇ, ਗਰਮੀ ਨੂੰ ਮੁੱਖ ਰੱਖਦੇ ਹੋਏ ਆਪਾਂ ਨੇ ਠੰਡਾ ਪਾਣੀ ਪੀ ਕੇ ਸੋ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂਗੇ, ਕਿਉਂਕਿ ਅੱਗੇ ਵਧਦੇ ਰਹਿਣਾ ਚਾਹੀਦਾ। ਹੁਣ ਮਿੱਤਰੋ ਆਪਾਂ ਬੱਸ की ओर जा रहे हैं, क्योंकि हमारी बस का जाने का समय हो गया है। और पीछे, I mean, आगे देख सकते हो आप, फौजी साहिबान घूम रहे हैं, अपने भारत के जवान घूम रहे हैं। इधर से ये बस थी मेरी और इस बस से मैं निकल कर आया था। अभी मैं इस बस में ही चढ़ूंगा, क्योंकि अभी बस का ਸਮਾਂ होगा। जो मेरे साथी थे, मेरे को बुला रहे हैं भी आजा ਮੁੰਡਿਆ, कहाँ चला गया तुम? <laughs> ਸੋ ਕੋਈ ਗੱਲ ਨਹੀਂ ਮਿੱਤਰੋ, सो ये तो हमारा हिंदी ਪੰਜਾਬੀ ਮਿਕਸ होता है। तो ਚਲੋ ਮਿੱਤਰੋ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇੱਥੇ ਗਏ ਸੀ ਮਿੱਤਰੋ ਆਪਾਂ। ਲਓ ਜੀ, ਆਓ ਦੇਖੋ ਜੀ, ਲਗੈਂਡ, ਹੋਮਲੈਂਡ। ਸੋ ਮਿੱਤਰੋ, ਕੌਣ ਕੌਣ ਹੋਮਲੈਂਡ ਦੇ ਵੱਲ ਆਇਆ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਨਾ ਮਿੱਤਰੋ। ਸੋ ਦੇਖੋ ਜੀ, ਕਿੱਡਾ ਵੱਡਾ ਗਹਾਰਾ ਜਿਹਾ ਥੱਪਿਆ ਹੋਇਆ ਇਹਨਾਂ ਨੇ। ਸੋ ਇਹ ਹੋਮਲੈਂਡ ਆ, ਹੋਮਲੈਂਡ ਦਾ ਵੀ ਤੁਹਾਨੂੰ ਦਿਖਾਤਾ। ਸੋ ਹੁਣ ਆਪਾਂ ਬੱਸ ਤੇ ਵਾਪਸ ਜਾ ਰਹੇ ਹਾਂਗੇ ਮਿੱਤਰੋ। ਹੁਣ ਆਪਾਂ ਪਹੁੰਚ ਗਏ ਆਂਗੇ ਪਟਿਆਲਾ ਸ਼ਹਿਰ ਤਾਂ ਨਹੀਂ ਮੈਂ ਕਹਿ ਸਕਦਾ, ਸੋ ਇਹ ਪਤਾ ਨਹੀਂ ਕਿੱਥੇ ਆ ਗਿਆ। ਸੋ ਰਾਤ ਦਾ ਸਮਾਂ ਸੀ ਮਿੱਤਰੋ, ਤਾਂ ਕਰਕੇ ਮੈਂ ਬੱਸ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦਾ। ਸਰਕਾਰੀ ਬੱਸ ਆ, ਸਰਕਾਰੀ ਬੱਸ ਤਾਂ ਹੈਗੀ ਆ PRTC, ਪਰ ਆਪਣੀ ਕਿਹੜਾ ਆਧਾਰ ਕਾਰਡ ਲੱਗਣਾ ਮਿੱਤਰੋ। ਵੈਸੇ ਹੀ ਮੈਂ ਤੁਹਾਨੂੰ ਦੱਸਤਾ ਵੀ ਸਰਕਾਰੀ ਬੱਸ ਆ, ਸਰਕਾਰੀ ਹੋਵੇ ਚਾਹੇ ਪ੍ਰਾਈਵੇਟ ਹੋਵੇ, ਬਟ ਪੰਜਾਬ ਵਾਲੀਆਂ ਬੱਸਾਂ ਥੋੜ੍ਹੀਆਂ ਜਿਹੀਆਂ ਵਧੀਆ ਚੱਲਦੀਆਂ ਨੇ। ਟਰੱਸਟ ਵੀ ਹੁੰਦਾ ਵੀ ਰਾਤ ਨੂੰ, ਹਨਾ, ਪੰਜਾਬ ਵਾਲੀਆਂ ਬੱਸਾਂ 'ਚ ਬੈਠਣਾ ਹੁੰਦਾ। ਕਈ ਵਾਰੀ ਕੀ ਹੁੰਦਾ ਗਾ, ਪੁੱਛਣਾ ਪਾਛਣਾ ਪੈ ਜਾਂਦਾ, ਤਾਂ ਕਰਕੇ ਆਪਾਂ ਪੰਜਾਬ ਵਾਲੀਆਂ ਬੱਸਾਂ 'ਚ ਬੈਠਦੇ ਹਾਂ। ਬਾਕੀ ਧੰਨਵਾਦ, ਮਿਹਰਬਾਨੀ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਰੱਬ ਰਾਖਾ।